ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਮੇਰਾ ਪੱਟੀ ਤੇ ਪਿੰਡ ਮੇਰਾ ਆਸ ਆਸਰ। ਹੁਣ ਵੀ ਕਿਤੇ ਸੱਪ ਰੈਸਕਿਊ ਕਰਨ ਆਏ ਆ ਠੱਕਰ ਕੋਲੇ ਪਿੰਡ 'ਚ। ਦੋਸਤੋ, ਸਾਰੀ ਜ਼ਿੰਦਗੀ ਸੱਪ ਫੜੇ ਆ, ਲੋਕਾਂ ਨੂੰ ਸਹੀ ਜਾਣਕਾਰੀ ਦਿੱਤੀ ਆ, ਕਿਹੜੀ ਚੀਜ਼ ਜ਼ਹਿਰ ਵਾਲੀ, ਕਿਹੜੀ ਚੀਜ਼ ਬਿਨਾਂ ਜ਼ਹਿਰ ਵਾਲੀ। ਪੰਦਰਾਂ ਅਠਾਰਾਂ ਸੌ ਵੀਡੀਓ ਐਨ ਡਬਲ ਏ ਤੇ ਜੀ ਨਾਗ ਕੇਤ ਬਾਈ ਸਪੇਸ ਨਹੀਂ ਦੇਣੀ, ਉਹਦੇ ਤੇ ਪਾ ਕੇ ਵੀ ਅਸੀਂ ਕਾਮਯਾਬ ਨਹੀਂ ਹੋਏ। ਪਰ ਸੋਸ਼ਲ ਮੀਡੀਆ ਤੇ ਕੁਝ ਬੰਦੇ ਹੋਰ ਤਰ੍ਹਾਂ ਦੀਆਂ ਟ੍ਰਿਕਾਂ ਵਰਤ ਕੇ ਵੀ ਕਾਮਯਾਬ ਹੋ ਜਾਂਦੇ ਆ। ਮਸ਼ਹੂਰ ਹੋਣ ਲਈ ਲੋਕ ਡਬਲ ਮੀਨਿੰਗ 'ਚ ਅੱਜ ਕੱਲ੍ਹ ਬਹੁਤ ਗੱਲ ਕਰਦੇ, ਜਿਹੜੀ ਇੱਕ ਮਤਲਬ ਆ ਉਹਨੂੰ ਡਬਲ ਮੀਨਿੰਗ ਦੇ ਵਿੱਚ ਗੱਲ ਕਰਕੇ ਲੋਕ ਸੋਸ਼ਲ ਮੀਡੀਆ 'ਤੇ ਰਾਤੋਂ ਰਾਤ ਸਟਾਰ ਹੋ ਜਾਂਦੇ ਆ। ਲੋਕੀ ਉਹਨਾਂ ਨੂੰ ਸਹੀ ਸਾਬਤ ਕਰਨ ਲਈ ਉਹਨਾਂ ਨੂੰ ਟਰੋਲ ਕਰਦੇ ਆ, ਬੜਾ ਕੁਝ ਕਰਦੇ ਆ। ਪਰ ਲਾਈਫ ਦੇ ਵਿੱਚ ਸਿਰਫ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਬੰਦਾ ਇੱਕ ਸਹੀ ਕੰਮ ਕਰਦਾ, ਭਾਜੀ ਤੁਹਾਡੇ ਕੋਲ ਆਇਆ, ਤੁਸੀਂ ਬੁਲਾਇਆ, ਤੁਹਾਡੇ ਨਾਲ ਕੋਈ ਪੈਸਿਆਂ ਦੀ ਗੱਲ ਕੀਤੀ ਆ ਵੀ ਬਹੁਤ ਦਸ ਹਜ਼ਾਰ ਦੇ ਦਿਓ, ਪੰਜ ਹਜ਼ਾਰ ਦੇ ਦਿਓ, ਦੋ ਹਜ਼ਾਰ ਦੇ ਦਿਓ, ਤੁਹਾਨੂੰ ਕਿਹਾ ਜੋ ਠੀਕ ਲੱਗਦਾ ਦੇ ਦਿਓ, ਇਹੋ ਹੀ ਕਿਹਾ ਨਾ?
ਹਾਂਜੀ। ਨਾ। ਹਾਂਜੀ ਹਾਂਜੀ।
ਇੰਨੀ ਇਮਾਨਦਾਰੀ ਵਿਖਾਉਣ ਦੇ ਬਾਵਜੂਦ ਵੀ ਅਸੀਂ ਸੋਲਾਂ ਸਤਾਰਾਂ ਸੌ ਵੀਡੀਓ ਪਾ ਕੇ ਵੀ ਨੈੱਟ ਤੇ ਕਾਮਯਾਬ ਨਹੀਂ ਹੋਏ। ਤੇ ਲੋਕੀ ਲੋਕੀ ਇੱਕ ਵੀਡੀਓ ਦੇ ਵਿੱਚ ਚਵਲ ਮਾਰ ਕੇ, ਗਲਤ ਚੀਜ਼ਾਂ ਵਿਖਾ ਕੇ, ਗਲਤ ਚੀਜ਼ਾਂ ਨੂੰ ਪ੍ਰਮੋਟ ਕਰਕੇ, ਕਿਸੇ ਨੂੰ ਮਾੜਾ ਬੋਲ ਕੇ ਤੇ ਲੋਕ ਰਾਤੋਂ ਰਾਤ ਮਸ਼ਹੂਰ ਹੋ ਜਾਂਦੇ ਆ। ਹੁਣ ਜ਼ਿੰਦਗੀ ਆ ਸਾਡੀ, ਅਸੀਂ ਆਪਣੀ ਲਾਈਫ 'ਚ ਹਮੇਸ਼ਾ ਇਮਾਨਦਾਰੀ ਰੱਖੀ ਆ, ਕਿਉਂਕਿ ਸਾਡਾ ਕੰਮ ਜ਼ਿੰਦਗੀ ਮੌਤ ਵਾਲਾ, ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ। ਪਰ ਜਿਹੜੇ ਲੋਕ ਮਾੜੇ ਕੰਮ ਕਰਕੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੁੰਦੇ ਆ, ਜਿਹੜਾ ਟੈਲੈਂਟ ਵਾਲਾ ਬੰਦਾ ਵਾ ਉਹ ਕਿੱਥੇ ਜਾਏ? ਇਹਨਾਂ ਚੋਂ ਕਿਸ ਬੰਦੇ ਕੋਲ ਟੈਲੈਂਟ ਹੈਗਾ ਵਾ? ਸੋਸ਼ਲ ਮੀਡੀਆ ਤੇ ਜਿਹੜੇ ਕਾਫੀ ਬੰਦੇ ਮਸ਼ਹੂਰ ਹੋਏ ਆ, ਸਿਰਫ ਮਾੜਾ ਚੰਗਾ ਬੋਲ ਕੇ ਮਸ਼ਹੂਰ ਹੋਏ ਨਾ। ਆਹ ਤੁਹਾਡੇ ਬੱਚਿਆਂ ਨੂੰ ਵੀ ਸੇਵ ਕਰਨਾ, ਤੁਹਾਡੀ ਫੈਮਿਲੀ ਨੂੰ ਵੀ ਸੇਵ ਕਰਨਾ, ਆਹ ਬੇਜ਼ੁਬਾਨ ਜਾਨਵਰ ਨੂੰ ਵੀ ਸੇਵ ਕਰਨਾ, ਤੇ ਸਭ ਤੋਂ ਲਾਸਟ ਦੇ ਉੱਤੇ ਅਸੀਂ ਆਪ ਸੇਫ ਹੋਣਾ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਲੋਕ ਸਪੋਰਟ ਨਹੀਂ ਕਰਦੇ। ਬਾਕੀ ਲਾਈਕ ਸ਼ੇਅਰ ਕਮੈਂਟ ਕਰਨਾ ਕਰ ਦੋ, ਨਹੀਂ ਕਰਨਾ ਤਾਂ ਵੀ ਟੈਨਸ਼ਨ ਕੋਈ ਨਹੀਂ। ਬਾਕੀ ਇਹ ਸੱਪ ਫੜਦੇ ਆ ਤੇ ਦੇਖਦੇ ਆ ਵੀ ਇਹ ਹੁਣ ਕਿਹੜਾ ਸੱਪ ਆ ਜਿਹੜਾ ਤੁਸੀਂ ਸੱਪ ਦੇਖ ਰਹੇ ਜੇ। ਦੇਖ ਲਓ ਦੋਸਤੋ ਕਿ ਸੱਪ ਭਾਜੀ ਬੈੱਡ ਦੇ ਉੱਤੇ ਲੋਕ ਆਂਦੇ ਸੀ ਵੀ ਨਹੀਂ ਚੜਦਾ ਹੁੰਦਾ ਮੰਜੀਆਂ ਤੇ,
ਇਹ ਕੰਧ ਤੇ ਚੜਿਆ ਸੀ।
ਹਾਂ, ਕੰਧ ਤੇ ਚੜਦਾ ਚੜਦਾ ਦੇਖ ਲਓ ਵੀ ਸੱਪ ਬੈੱਡ ਦੇ ਉੱਤੇ ਆ ਗਿਆ। ਇਹ ਸੱਪ ਨੂੰ ਕਹਿੰਦੇ ਆ ਕੋਮਨ ਵੁਲਫ ਸਨੇਕ। ਇਹ ਸੱਪ ਦੇ ਵਿੱਚ ਦੋਸਤੋ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ, ਪਰ ਇਹਨੂੰ ਜੇ ਫੜਾਂਗਾ ਤੇ ਇਹਨੇ ਦੰਦੀ ਲਾ ਦੇਣੀ। ਇਹਨੇ ਇੱਕ ਦੰਦੀ ਲਾ ਕੇ ਨਹੀਂ ਰੁਕਣਾ, ਇਹਨੇ ਦੋ ਤਿੰਨ ਦੰਦੀਆਂ ਲਾਉਣੀਆਂ। ਤੇ ਅੱਜ ਤੇ ਗਲਵਜ਼ ਵੀ ਨਹੀਂ ਹੈਗੇ, ਤੇ ਹੁਣ ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰਦੇ ਆ ਕਿ ਦੰਦੀ ਨਾ ਵੱਢੇ, ਤੇ ਜੇ ਵੱਢ ਵੀ ਇਹਨੇ ਦੰਦੀ ਦਿੱਤੀ ਤੇ ਇਹਦੇ 'ਚ ਜ਼ਹਿਰ ਬਿਲਕੁਲ ਨਹੀਂ ਹੈਗਾ। ਜਿੱਦਾਂ ਕਿ ਇੱਕ ਸੈਕਿੰਡ ਦੇ ਵਿੱਚ ਹੀ ਇਹ ਸੱਪ ਜਿਹੜਾ ਵਾ ਡੱਬੇ ਦੇ ਵਿੱਚ ਪੈ ਗਿਆ, ਤੇ ਹੁਣ ਇਹਨੂੰ ਬਾਹਰ ਜਾ ਕੇ ਛੱਡਣਾ ਵਾ। ਤੇ ਇੱਕ ਫੈਮਿਲੀ ਸੇਵ ਕੀਤੀ, ਇੱਕ ਬੇਜ਼ਬਾਨ ਜਾਨਵਰ ਨੂੰ ਸੇਵ ਕੀਤਾ, ਤੇ ਸਭ ਤੋਂ ਲਾਸਟ ਦੇ ਉੱਤੇ ਸਾਡੀ ਸੇਫਟੀ ਆ। ਪਰ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਸੋਸ਼ਲ ਮੀਡੀਆ ਤੇ ਸਿਰਫ ਤੁਸੀਂ ਪ੍ਰਮੋਟ ਹੀ ਗੰਦ ਨੂੰ ਕਰਦੇ ਜੇ।
ਟੈਲੈਂਟ ਵਾਲੇ ਬੰਦੇ ਨੂੰ ਤੁਸੀਂ ਪ੍ਰਮੋਟ ਬਿਲਕੁਲ ਨਹੀਂ ਕਰਦੇ, ਤੁਸੀਂ ਸਿਰਫ ਗੰਦ ਨੂੰ ਪ੍ਰਮੋਟ ਕਰਦੇ ਜੇ, ਜਿਹੜਾ ਗਲਤ ਚੀਜ਼ਾਂ ਵਿਖਾਉਂਦਾ, ਗਲਤ ਮੈਸੇਜ ਦਿੰਦਾ। ਕੋਈ ਵੀ ਇਨਸਾਨ ਵਾ, ਸੁਸਾਇਟੀ ਲਈ, ਸਮਾਜ ਲਈ, ਪਿੰਡ ਲਈ, ਸ਼ਹਿਰ ਲਈ, ਇੱਕ ਮੁਹੱਲੇ ਲਈ ਚੰਗਾ ਕੰਮ ਕਰਦਾ ਵਾ ਤੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਪ੍ਰਮੋਟ ਕਰਿਆ ਕਰੋ, ਉਹਦੀਆਂ ਵੀ ਵੀਡੀਓ ਵਾਇਰਲ ਕਰਿਆ ਕਰੋ ਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਾਰੇ ਚਵਲਾਂ ਮਾਰਨ ਵਾਲੇ ਨਹੀਂ ਹੁੰਦੇ, ਲਾਈਫ 'ਚ ਕੁਛ ਬੰਦੇ ਕੰਮ ਕਰਨ ਵਾਲੇ ਹੁੰਦੇ ਆ। ਹੁਣ ਤੁਹਾਨੂੰ ਦਿਖਾਣਾ ਸੱਪ ਇਹ ਕਿਹੜਾ ਵਾ। ਸਰ ਉੱਪਰ ਮਾਰ ਦਿਓ, ਮੈਨੂੰ ਬਾਹਰ ਨਹੀਂ ਆਉਣ ਦਿੰਦਾ, ਨਾ ਹੀ ਇਹਨੇ ਬਾਹਰ ਆਉਣਾ। ਗੌਰ ਦੇ ਨਾਲ ਇਹ ਸੱਪ ਨੂੰ ਵੇਖੋ। ਇਹ ਸੱਪ ਨੂੰ ਕਹਿੰਦੇ ਕਾਮਨ ਵੁਲਫ ਸਨੇਕ। ਆਮ ਹੀ ਸਾਡੇ ਘਰਾਂ ਦੇ ਵਿੱਚ ਆਉਂਦਾ ਵਾ। ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ। ਖਾਕੀ ਰੰਗ, ਮਹਿਰੂਨ ਰੰਗ ਤੇ ਬਲੈਕ ਰੰਗ, ਇਹ ਤਿੰਨ ਚਾਰ ਰੰਗ ਆਉਂਦੇ ਆ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਏ, ਕਿਸੇ ਨੂੰ ਦਮੂਹੀ ਦਾ ਕੱਖ ਲੱਗਾ, ਕਿਸੇ ਨੂੰ ਕੀੜਾ ਛੋਂਦਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਵਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਅਸੀਂ ਕਾਫੀ ਚੀਜ਼ਾਂ ਦੀ ਦੇਸੀ ਦਵਾਈ ਦਿੰਨੇ ਆ। ਖਾਸ ਕਰਕੇ ਕਿਸੇ ਦੇ ਗੋਡੇ ਦਰਦ ਹੁੰਦੇ ਆ, ਡਾਕਟਰ ਕਹਿੰਦੇ ਆ ਵੀ ਇਹਨਾਂ ਦੀ ਗਰੀਸ ਮੁੱਕ ਗਈ ਆ, ਬੜਾ ਕੁਝ ਹੋ ਗਿਆ। ਲਾਈਫ 'ਚ ਗੱਲਾਂ ਨਹੀਂ, ਇੱਕ ਵਾਰੀ ਸਾਨੂੰ ਮਤਲਬ ਗੱਲ ਕਰੋ ਸਾਡੇ ਨਾਲ, ਅਸੀਂ ਤੁਹਾਨੂੰ ਕੁਝ ਵੀਡੀਓ ਪਾਉਂਦੇ ਜਿਸ ਤਰੀਕੇ ਦੀ ਅਸੀਂ ਲੋਕ ਸਮਾਜ ਦੀ ਭਲਾਈ ਦੀ ਸੇਵਾ ਕਰਦੇ ਆ। ਦੋ ਦੋ ਤਿੰਨ ਤਿੰਨ ਗਿੱਠਾਂ ਜ਼ਖਮ, ਪੰਜ ਪੰਜ ਸਾਲ ਨਹੀਂ, ਪੰਦਰਾਂ ਪੰਦਰਾਂ ਸਾਲ ਪੁਰਾਣੇ, ਸਾਹਮਣੇ ਕੁਰਸੀ ਤੇ ਬਹਾ ਕੇ ਖਰਾਬ ਹੋਏ ਤੋਂ ਠੀਕ ਹੋਏ ਦਾ ਪੂਰਾ ਪ੍ਰੋਸੀਜਰ ਵਿਖਾ ਦਈਦਾ। ਇਹ ਨਹੀਂ ਕਿ ਖਰਾਬ ਹੋਇਆ ਜ਼ਖਮ ਵਿਖਾਉਣਾ, ਬਿਲਕੁਲ ਠੀਕ ਹੋਇਆ ਵਿਖਾਉਣਾ। ਪਰ ਸਪੋਰਟਸ ਬਾੜ ਨਹੀਂ ਹੈਗੀ। ਬਾਕੀ ਜੈ ਸ਼ੰਕਰ।